ਬਸੀ ਪਠਾਣਾ ਦੇ ਪਿੰਡ ਵਜੀਦਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਮਾੜੀ ਵਿਖੇ ਕੁਸ਼ਤੀ ਦੰਗਲ ਕਰਵਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਮੇਲਾ ਹਰ ਸਾਲ ਪਿੰਡ ਵਜੀਦਪੁਰ ਵਿਖੇ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਦੂਰੋਂ ਦੂਰੋਂ ਆ ਕੇ ਪਹਿਲਵਾਨ ਕੁਸ਼ਤੀ ਦੰਗਲ ਮੇਲੇ 'ਚ ਆਪਣਾ ਆਪਣਾ ਜ਼ੋਰ ਦਿਖਾਉਂਦੇ ਹਨ ਤੇ ਨਾਲ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਗੁੱਗਾ ਮਾੜੀ ਮੇਲੇ ਵਿੱਚ ਪੰਜ ਛੇ ਪਿੰਡ ਮਿਲ ਕੇ ਆਪਣਾ ਆਪਣਾ ਸਹਿਯੋਗ ਦਿੰਦੇ ਹਨ। Ws 23 ਦੇ ਲਈ ਬਸੀ ਪਠਾਣਾ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਟੂਰਨਾਮੈਂਟ ਕਰਾਇਆ, ਕੀ ਕਹਿਣਾ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਖੇੜੇ ਵਜੀਦਪੁਰ ਦੇ ਵਿੱਚ ਇਹ ਖੇਡਾਂ ਹਰੇਕ ਸਾਲ ਕਰਵਾਈਆਂ ਜਾਂਦੀਆਂ ਨੇ ਗੁੱਗਾ ਮਾੜੀ ਜੀ ਦੇ ਸੰਬੰਧ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ। ਇਹ ਜਿਹੜਾ ਮੇਲਾ ਹੈ, ਐਤਕੀ ਲੇਟ ਹੋ ਗਿਆ। ਜਿੱਦਣ ਨੌਮੀ ਸੀ, ਉਦਣ ਬਾਰਿਸ਼ ਕਾਰਨ, ਮੀਂਹ ਪੈਣ ਕਾਰਨ ਇਹ ਮੇਲਾ ਅਸੀਂ ਨਹੀਂ ਕਰਵਾ ਸਕੇ। ਇਹ ਮੇਲਾ ਜਿਹੜਾ ਹਰੇਕ ਸਾਲ ਕਰਵਾਇਆ ਜਾਂਦਾ ਹੈ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਜਿੰਨੇ ਵੀ ਪਿੰਡ ਆ ਉਹਨਾਂ ਦੇ ਸਹਿਯੋਗ ਦੇ ਨਾਲ, ਤੇ ਨਾਲ ਹੀ ਨਗਰ ਨਿਵਾਸੀਆਂ ਦਾ ਬੜਾ ਸਹਿਯੋਗ ਆ ਇਸ ਦੰਗਲ ਨੂੰ ਕਰਵਾਉਣ ਦੇ ਲਈ। ਤੇ ਅੱਜ ਦੇ ਇਸ ਦੰਗਲ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਮਨੋਹਰ ਸਿੰਘ ਜੀ, ਜੋ ਕਿ ਹਲਕਾ ਇੰਚਾਰਜ ਨੇ ਹਲਕਾ ਬੱਸੀ ਪਠਾਣਾ ਦੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਦੇ ਨਾਲ ਹੋਰ ਵੀ ਇਲਾਕੇ ਦੀਆਂ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ। ਤੇ ਅੱਜ ਦੀਆਂ ਵਿੱਚ ਨਿੱਕੇ ਬੱਚਿਆਂ ਦੀਆਂ ਜ਼ਿਆਦਾਤਰ ਕੁਸ਼ਤੀਆਂ ਕਰਵਾਈਆਂ ਗਈਆਂ ਨੇ ਤਾਂ ਕਿ ਵੱਡੇ ਹੋ ਕੇ ਵਧੀਆ ਚੰਗੇ ਪਹਿਲਵਾਨ ਬਣਨ। ਤੇ ਅੱਜ ਦੀ ਜਿਹੜੀ ਝੰਡੀ ਦੀ ਕੁਸ਼ਤੀ ਆ, ਭਾਰਤ ਕੇਸਰੀ ਪਹਿਲਵਾਨ ਕਮਲਜੀਤ ਅਖਾੜਾ ਡੂਮਸ਼ੇੜੀ, ਜਿਹਦਾ ਪਿੰਡ ਹੈ ਜੱਦੀ ਪਿੰਡ ਬਹਿਰਾਮਪੁਰ, ਤੇ ਉਹਦੀ ਕੁਸ਼ਤੀ ਆ ਮਨਦੀਪ ਅਖਾੜਾ ਸ੍ਰੀ ਚਮਕੌਰ ਸਾਹਿਬ ਦੇ ਨਾਲ। ਹੁਣ ਤੱਕ ਤਕਰੀਬਨ 25-30 ਕੁਸ਼ਤੀਆਂ ਕਰਵਾ ਦਿੱਤੀਆਂ ਗਈਆਂ ਨੇ। ਹੁਣ ਅੱਜ ਦੀ ਬਾਕੀ ਰਹਿੰਦੀ ਕੁਸ਼ਤੀ ਝੰਡੀ ਦੀ ਕਰਵਾਈ ਜਾ ਰਹੀ ਹੈ। ਵਾਹਿਗੁਰੂ।
ਦੇਖਿਆ ਜਾ ਰਿਹਾ ਕਿ ਇਸ ਮਾੜੀ ਤੇ ਕਹਿੰਦੇ ਪੰਜ ਪਿੰਡਾਂ ਦਾ ਮੇਲਾ ਲੱਗਦਾ ਜੀ।
ਹਾਂਜੀ, ਪੰਜ ਸੱਤ ਪਿੰਡ ਆ ਜੀ।
ਹਾਂਜੀ, ਇਸ ਮਾੜੀ ਤੇ ਪੰਜ ਸੱਤ ਪਿੰਡਾਂ ਦਾ ਮੇਲਾ ਲੱਗਦਾ ਹੈ। ਪੰਜੇ ਸੱਤਾਂ ਪਿੰਡਾਂ ਵੱਲੋਂ ਉਗਰਾਹੀ ਕਰਕੇ ਦਿੱਤੀ ਜਾਂਦੀ ਹੈ ਇਸ ਕੁਸ਼ਤੀ ਨੂੰ ਕਰਵਾਉਣ ਦੇ ਲਈ।
ਕਿੰਨਵਾਂ ਟੂਰਨਾਮੈਂਟ ਹੈ ਸਰ ਇਹ?
ਇਹ ਬਹੁਤ ਸਾਲ ਹੋ ਗਏ।
ਇਹ ਲਗਾਤਾਰ ਵੱਡੇ ਵਡੇਰਿਆਂ ਵੱਲੋਂ ਚਲਾਇਆ ਹੋਇਆ ਦੰਗਲ ਤਕਰੀਬਨ 1900, ਜਿੱਕਣਾ ਪਿੰਡ ਦੇ ਬਜ਼ੁਰਗ ਦੱਸਦੇ ਨੇ, 1960 ਦਾ ਤਕਰੀਬਨ ਇਹ ਦੰਗਲ ਸ਼ੁਰੂ ਕੀਤਾ ਗਿਆ ਵੱਡੇ ਵਡੇਰਿਆਂ ਦੇ ਵੱਲੋਂ। ਉਹਨਾਂ ਦੀ ਪਾਈ ਹੋਈ ਪਿਰਤ ਨੂੰ ਅੱਗੇ ਤੋਰਿਆ ਜਾ ਰਿਹਾ ਹੈ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਵੀ ਜਿਹੜੇ ਦੰਗਲ ਕਰਵਾਏ ਜਾਂਦੇ ਨੇ, ਇਸੇ ਕਰਕੇ ਕਰਵਾਏ ਜਾਂਦੇ ਨੇ ਵੀ ਜਿਹੜੇ ਨੌਜਵਾਨ ਨੇ, ਨਗਰ ਦੇ ਨੌਜਵਾਨ ਨੇ, ਇਲਾਕਾ ਨਿਵਾਸੀ ਬੱਚੇ ਨੇ, ਨੌਜਵਾਨ ਨੇ, ਉਹ ਨਸ਼ਿਆਂ ਤੋਂ ਬਚ ਕੇ ਖੇਡਾਂ ਨਾਲ ਜੁੜਨ, ਉਹਨਾਂ ਦੀ ਸਿਹਤ ਪੱਖੋਂ ਤਕੜੇ ਹੋਣ। ਇਹੀ ਸੁਨੇਹਾ ਹੁੰਦਾ ਦੰਗਲ ਕਰਾਉਣ ਦਾ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਫਤਿਹ। ਇਹ ਜਿਹੜਾ ਸਾਡਾ ਮੇਲਾ ਹੈ, ਇਹ 1960 ਤੋਂ ਚੱਲਦਾ ਜੀ। ਸਾਡੇ ਦਾਦਾ ਪੜਦਾਦਾ ਜੀ, ਉਹਨਾਂ ਦੇ ਜੱਦੀ ਪੁਸ਼ਤੀ ਚੱਲਦਾ ਜੀ।
ਇਹ ਹਰ ਸਾਲ ਹੁੰਦਾ ਜੀ, ਐਤਕੀ ਮੀਂਹ ਪੈ ਗਿਆ ਵੀ ਇਹ ਬਾਰਿਸ਼ ਦੇ ਕਰਕੇ ਲੇਟ ਹੋ ਗਿਆ ਮੇਲਾ। ਤੇ ਸਾਰੇ ਪੰਜ ਸੱਤ ਜਿਹੜੇ ਪਿੰਡ ਆ ਆਪਣੇ, ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਮਦਦ ਦੇ ਨਾਲ ਵੀ ਮੇਲਾ ਹੁੰਦਾ, ਹਰ ਸਾਲ ਹੁੰਦਾ ਹੈ। ਤੇ ਐਨ ਚੋਟੀ ਦੇ ਚੋਟੀ ਪਹਿਲਵਾਨ ਇੱਥੇ ਆਉਂਦੇ ਆ।
ਕਿੱਥੋਂ ਕਿੱਥੋਂ ਆਉਂਦੇ ਸਰ ਪਹਿਲਵਾਨ?
ਜਿੱਦਾਂ ਆਪਣਾ ਅਖਾੜਾ ਮੇਨ ਆ ਆਪਣਾ ਡੂਮਛੇੜੀ।
ਜੀ।
ਡੂਮਛੇੜੀ ਦਾ ਆਪਣਾ ਪਰਮਿੰਦਰ ਡੂਮਛੇੜੀ, ਭਾਰਤ ਕੇਸਰੀ, ਉਹਨਾਂ ਦਾ ਅਖਾੜਾ ਭਾਰਤ ਕੇਸਰੀ ਆ। ਬਾਕੀ ਸਾਰੇ ਪੰਜਾਬ ਦੇ ਜਿੱਥੋਂ ਜਿੱਥੋਂ ਵੀ ਆਪਣਾ ਸਰਕਲ ਆ ਸਾਰਾ, ਸਾਰੇ ਆਉਂਦੇ ਆ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਆ ਜੀ ਵੀ ਜਿੱਦਾਂ ਆਪਣਾ ਖੇਡਾਂ ਨਾਲ ਜੁੜੋ ਜੀ।
ਜੀ।
ਜਿੱਦਾਂ ਆਪਣੇ ਬੱਚੇ ਆ ਜੀ, ਥੋੜਾ ਇਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ।
ਜੀ।
ਜਿੱਦਾਂ ਗਾਹਾਂ ਤੇ ਗਾਹਾਂ ਖੇਡਾਂ ਖਿਡਾਓ।
ਜੀ।
ਹਾਂਜੀ, ਨਸ਼ਿਆਂ ਤੋਂ ਦੂਰ ਰਹੋ।
ਠੀਕ, ਧੰਨਵਾਦ ਜੀ। ਹਾਂਜੀ, ਕੀ ਨਾਮ ਆ ਭਾਜੀ ਆਪਣਾ?
ਮਨਦੀਪ ਹੈ ਜੀ, ਚਮਕੌਰ।
ਕਿਹੜੀ ਜਗ੍ਹਾ ਤੋਂ ਭਾਜੀ ਆਪਾਂ?
ਚਮਕੌਰ ਸਾਹਿਬ ਤੋਂ ਜੀ।
ਤੇ ਭਾਜੀ, ਜਿੱਥੇ ਦੇਖਿਆ ਜਾ ਰਿਹਾ ਕਿ ਅੱਜ ਕੱਲ ਕੁਸ਼ਤੀ ਦਾ ਮਾਹੌਲ ਬਣਿਆ ਹੋਇਆ, ਜਗ੍ਹਾ ਜਗ੍ਹਾ ਮੈਚ ਹੁੰਦੇ ਨੇ ਕੁਸ਼ਤੀ ਦੇ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਗੱਲ ਹੈ ਜੀ, ਵੱਧ ਤੋਂ ਵੱਧ ਕਰਾਉਣੇ ਚਾਹੀਦੇ ਆ।
ਜੀ।
ਨਸ਼ੇ ਪੱਤੇ ਤੋਂ ਬੰਦਾ ਦੂਰ ਰਹਿੰਦਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਨਾ ਚਾਹੀਦਾ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੁਸ਼ਤੀ ਲੜਦੇ ਨੂੰ ਜੀ?
ਮੈਨੂੰ ਹੋ ਗਏ 18-19 ਸਾਲ।
18-19 ਸਾਲ ਹੋ ਗਏ।
ਹਾਂਜੀ, ਹਾਂਜੀ।
ਤੇ ਕਿਹੜੇ ਅਖਾੜੇ ਚੋਂ ਆਪਾਂ ਮਤਲਬ ਕੀ ਕਰ ਰਹੇ ਹੋ ਕੁਸ਼ਤੀ?
ਸ਼੍ਰੀ ਚਮਕੌਰ ਸਾਹਿਬ ਅਖਾੜਾ ਹੈ ਜੀ, ਉਸਤਾਦ ਆ ਗੁਰਪ੍ਰਤਾਪ ਸਿੰਘ ਕਾਲਾ।
ਤੇ ਭਾਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਬਸ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਜੀ।
ਜੀ।
ਵੱਧ ਤੋਂ ਵੱਧ ਗੇਮਾਂ ਨਾਲ ਜੁੜਨਾ ਚਾਹੀਦਾ।
ਤੇ ਕਿੰਨਾ ਸਮਾਂ ਪ੍ਰੈਕਟਿਸ ਕਰਦੇ ਹੋ ਜੀ?
ਪ੍ਰੈਕਟਿਸ ਤਾਂ ਜੀ ਬਹੁਤ ਜ਼ਿਆਦਾ, ਜਿੰਨੀ ਕਰ ਲਓ ਉਨੀ ਉਹ ਘੱਟ ਆ।
ਜੀ।
ਹਾਂਜੀ, ਹਾਂਜੀ।
ਠੀਕ ਹੈ ਭਾਜੀ। ਹਾਂਜੀ ਸਰ, ਅੱਜ ਕੁਸ਼ਤੀਆਂ ਦਾ ਉਰੇ ਮੁਕਾਬਲਾ ਹੈ ਵਜੀਦਪੁਰ, ਕੀ ਕਹਿਣਾ?
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪਹਿਲਵਾਨ ਕਮਲ ਡੂਮਛੇੜੀ। ਬਹੁਤ ਵਧੀਆ ਜੀ ਕੁਸ਼ਤੀ ਦਾ ਦੰਗਲ ਹੋ ਰਿਹਾ। ਇੱਦਾਂ ਦੇ ਹੋਰ ਵੀ ਸਾਰੇ ਪਿੰਡਾਂ ਦੇ ਵੀ ਉਪਰਾਲੇ ਕਰਨੇ ਚਾਹੀਦੇ ਕੁਸ਼ਤੀ ਦੰਗਲ ਕਰਾਉਣ ਦੇ। ਵੀ ਇਹ ਇਹਨਾਂ ਦਾ ਬਹੁਤ ਪੁਰਾਣਾ ਦੰਗਲ ਹੋ ਰਿਹਾ, ਕੁਸ਼ਤੀ ਦੰਗਲ ਬਹੁਤ ਵਧੀਆ ਕਰਾਉਂਦੇ ਆ। ਵੀ ਹੋਰ ਵੀ ਆਪਣੇ ਇਲਾਕੇ ਦੇ ਵਿੱਚ ਵੱਧ ਚੜ੍ਹ ਕੇ ਕੁਸ਼ਤੀ ਦੰਗਲ ਜਾਂ ਹੋਰ ਵੀ ਖੇਡ ਮੁਕਾਬਲੇ ਕਰਾਉਣੇ ਚਾਹੀਦੇ ਨੇ।
ਕਮਲ ਜੀ, ਜਿੱਥੇ ਦੇਖਿਆ ਜਾ ਰਿਹਾ ਕਿ ਤੁਸੀਂ ਬਹੁਤ ਆਪਣਾ ਵਧੀਆ ਲੈਵਲ ਤੇ ਨਾਮ ਬਣਾਇਆ ਹੈ, ਪਰਮਿੰਦਰ ਡੂਮਛੇੜੀ ਜੀ ਨੇ ਵੀ ਆਪਣਾ ਵਧੀਆ ਨਾਮ ਬਣਾਇਆ ਹੈ, ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀਰ ਜੀ, ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕਿਸੇ ਵੀ ਗੇਮ ਦੇ ਵਿੱਚ, ਇਹ ਨਹੀਂ ਕਹਿੰਦਾ ਇਕੱਲੀ ਕੁਸ਼ਤੀ ਦੇ, ਕਿਸੇ ਵੀ ਗੇਮ, ਕੋਈ ਕਿਸੇ ਵੀ ਫੀਲਡ ਦੇ ਵਿੱਚ ਗੇਮ ਕਰੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਆਪਣੇ ਮਾਂ-ਬਾਪ ਦਾ, ਪਿੰਡ ਦਾ ਨਾਂ ਰੋਸ਼ਨ ਕਰੋ।
ਧੰਨਵਾਦ ਜੀ।